ਨਿੱਕੂ ਵੀਰੇ, ਕੀ ਹਾਲ ਨੇ?
ਇੱਕਦਮ, ਤੁਸੀਂ ਸੁਣਾਓ।
ਵਾਹ ਵੀ ਵਾਹ ਬਾਈ, ਤੁਸੀਂ ਬਹੁਤ ਧੰਨਵਾਦ ਯਾਰ।
ਅਰੇ ਨਹੀਂ ਨਹੀਂ ਜੀ, ਤੁਹਾਡੇ ਵਾਲੀ ਸੇਵਾ ਜ਼ਿਆਦਾ ਵੱਡੀ ਹੈ।
ਨਹੀਂ, ਮੈਂ ਦੇਖਦਾ ਤੁਹਾਨੂੰ ਪਹਿਲੇ ਦਿਨ ਤੋਂ ਤੁਸੀਂ ਲੱਗੇ ਹੋਏ ਹੋ। ਬਹੁਤ ਬਹੁਤ ਸ਼ੁਕਰੀਆ ਯਾਰ ਬਾਈ, ਜਿਉਂਦੇ ਵਸਦੇ ਰਹੋ।
ਵੱਡੀ ਵੱਡੀ ਸੇਵਾ ਤੁਹਾਡੀ ਹੈ
ਕਿਉਂਕਿ ਜਿਹੜਾ ਇਹ ਭਾਈਚਾਰਾ ਨਾ ਤੁਹਾਡੇ ਵਾਲਾ, ਤੁਸੀਂ ਜਗਾਤਾ ਕੇ, ਵੱਡੀ ਗੱਲ ਆ।
ਜੀ। ਸ਼ੁਕਰ ਹੈ, ਸ਼ੁਕਰ ਹੈ ਜੀ।
ਸਾਰਿਆਂ ਨੇ ਮੂਹਰੇ ਲੱਗਣਾ ਹਰ ਬੰਦੇ ਦੀ ਵੱਸ ਦੀ ਗੱਲ ਨਹੀਂ ਹੁੰਦੀ। ਜਦੋਂ ਆ ਕੇ ਜੱਸੀ ਨੇ, ਤੁਸੀਂ ਆ ਕੇ ਥੋੜੀ ਠੋਕਰ ਮਾਰੀ ਤਾਂ ਸਾਰੇ ਉੱਠ ਕੇ ਫਿਰ ਖੜੇ ਹੋ ਗਏ ਤੇ ਅੱਜ ਰੋਕਿਆ ਨਹੀਂ ਰੁਕਦੇ, ਅੱਜ ਰੋਕੀ ਜਾਂਦੇ, ਮਿਹਨਤਾਂ ਕਰੀ ਜਾਂਦੇ।
ਹਾਂ, ਪਰ ਮੈਨੂੰ ਫਿਰ ਐਂ ਲੱਗਦਾ ਇੱਧਰਲੇ ਇਲਾਕਿਆਂ 'ਚ ਹਲੇ ਵੀ ਘੱਟ ਨੇ ਸਾਡੇ ਬੰਦੇ।
ਹਾਂ, ਘੱਟ ਆ। ਉਧਰੋਂ ਅਸੀਂ ਆਏ ਆ, ਉਧਰ ਤਾਂ ਇੰਨਾ ਜ਼ਿਆਦਾ, ਮਤਲਬ ਬੇਅੰਤ। ਇੱਧਰ ਅਸੀਂ ਵੀ ਦੇਖਿਆ ਕਿ ਸਾਨੂੰ 10, 15, 20 ਟਰਾਲੀਆਂ ਹੀ ਮਿਲੀਆਂ ਤੇ ਉਧਰ ਇੰਨੇ ਟਾਈਮ 'ਚ 100 ਟਰਾਲੀ ਮਿਲ ਜਾਂਦੀ ਸੀ।
ਹਾਂ, ਮੈਨੂੰ ਐਂ ਕਿਉਂ ਲੱਗਦਾ ਵੀ ਸਾਡੇ ਲੋਕ ਇਕੱਲੇ ਫੋਟੋ ਵਾਲੇ ਪਾਸੇ ਨੂੰ ਜ਼ਿਆਦਾ ਭੱਜਦੇ ਨੇ ਇਹ ਪ੍ਰੋਬਲਮ ਨੂੰ?
ਉਧਰ ਨੂੰ ਲੋਕ ਜ਼ਿਆਦਾ ਜਾ ਰਹੇ ਆ, ਬਹੁਤ ਜ਼ਿਆਦਾ। ਔਰ ਫੋਟੋ ਵਾਲਾ ਤੇ ਰਾਸ਼ਨ ਵਾਲਾ, ਦੇਖੋ ਕੱਲਾ ਰਾਸ਼ਨ ਹੀ ਥੋੜੀ ਚਾਹੀਦਾ ਇੱਥੇ।
ਹਾਂ
ਹਰ ਇੱਕ ਟਰਾਲੀ 'ਚ ਤੁਸੀਂ ਦੇਖ ਲਓ ਖੜਾ ਕੇ, ਉਹਦੇ 'ਚ ਰਾਸ਼ਨ ਤੇ ਪਾਣੀ ਆ।
ਹਾਂ,
ਹੁਣ ਰਾਸ਼ਨ ਤੇ ਪਾਣੀ ਤਾਂ ਇੰਨਾ ਆ ਗਿਆ ਵੀ ਦਾਲ ਕਿੰਨੀ ਕੁ ਖਾ ਲੈਣਗੇ ਹੁਣ।
ਆਹ ਦੇਖੋ, ਇੱਧਰ ਮੁੰਡਾ ਤੁਹਾਡੇ ਪਿੱਛੇ ਖੜਾ, ਇਹਦਾ ਅੰਮ੍ਰਿਤਸਰ ਨਾ ਹੋਟਲ ਹੈ, ਸਾਨੂੰ ਉੱਥੇ ਮਿਲਿਆ।
ਹੂੰ ਹੂੰ
ਮੈਂ ਇਹਨੂੰ ਮਾੜੀ ਜਿਹੀ ਗੱਲ ਹੋਈ, ਮੈਨੂੰ ਕਹਿੰਦਾ ਵੀਰੇ ਕਿੱਥੇ ਸਮਾਨ ਚਾਹੀਦਾ? ਮੈਂ ਕਿਹਾ ਇੱਥੇ। ਅੰਮ੍ਰਿਤਸਰ ਅਜਨਾਲਾ ਛੱਡ ਕੇ ਇੱਧਰ ਨੂੰ ਕਿਉਂ ਭੱਜਿਆ? ਕਿਉਂਕਿ ਲੋੜ ਇੱਥੇ ਜ਼ਿਆਦਾ ਵੱਡੀ।
ਹੂੰ ਇੱਥੇ ਲੋੜ ਜ਼ਿਆਦਾ।
ਮੈਨੂੰ ਕਿਹਾ ਪੁੱਤ ਤੁਸੀਂ ਇੱਧਰ ਨੂੰ ਆ ਜਾਓ,
ਉੱਥੇ ਕਾਫੀ ਰਾਸ਼ਨ ਜਾ ਰਿਹਾ ਨਾ।
ਉੱਥੇ ਤੇ ਆਲਰੇਡੀ ਕਾਫੀ ਪਹੁੰਚ ਗਿਆ ਨਾ।
ਤੇ ਨਿੱਕੂ ਭਾਈ ਦਾ ਫੋਨ ਆਇਆ, ਜੋ ਜੋ ਸਮਾਨ ਚਾਹੀਦਾ, ਫਿਰ ਬਾਕੀ ਵੀ
ਉੱਧਰ ਤਾਂ ਬਹੁਤ ਹੈ।
ਨਹੀਂ, ਬਹੁਤ ਬਹੁਤ ਵਧੀਆ ਗੱਲ ਹੈ ਛੋਟੇ ਭਾਈ।
ਮੁੰਡੇ ਤੇ ਜੋ ਮੈਂ ਕਿਹਾ ਲੋੜ ਆਪਾਂ।
ਮਾਝੇ ਵਾਲਿਆਂ ਦੀ ਬਾਈ ਇਹੀ ਗੱਲ ਸਭ ਤੋਂ ਵਧੀਆ ਲੱਗੀ ਵੀ ਆਪਦਾ ਘਰ ਡੁੱਬਿਆ ਸੀ, ਨਾਲ ਦੇ ਨੂੰ ਬਚਾਉਣ ਭੱਜ ਲਈ।
ਹਾਂ
ਆਪਦੀ ਮੱਝ ਰੁੜੀ ਜਾਂਦੀ ਸੀ, ਦੂਜੇ ਦੀ ਸੰਗਲ ਫੜ ਰਹੇ ਸੀ।
ਹਾਂ
ਅੱਜ ਇੱਥੇ ਜਿੱਥੇ ਖੜੇ ਆ ਜੀ, ਆ ਬੋਰਡ ਲੱਗਿਆ ਦੇਖੋ, ਇਹ ਤੇ ਲਿਖਿਆ ਹੋਇਆ ਹਾਮਦ ਚੱਕ ਸਮੂਹ ਨਗਰ ਨਿਵਾਸੀਆਂ ਦਾ ਲੰਗਰ, ਤੇ ਹਾਮਦ ਚੱਕ ਪਿੰਡ ਡੁੱਬਿਆ ਪਿਆ ਤੇ ਉਹਨਾਂ ਨੇ ਲੰਗਰ ਲਾਇਆ ਹੋਇਆ।
ਹਾਂ ਹਾਂ, ਉਹਨਾਂ ਨੇ ਲੰਗਰ ਲਾਇਆ।
ਤੇ ਕਿਹਦੇ ਲਈ ਲਾਇਆ? ਹੜ੍ਹ ਪੀੜਤਾਂ ਲਈ। ਹੜ੍ਹ ਪੀੜਤ ਤੋਂ ਆਪ ਹੀ ਨੇ, ਇਹ ਵੱਡੀ ਗੱਲ ਹੈ ਜੀ।
ਇੱਕ ਤੁਹਾਨੂੰ ਮੈਂ ਇੱਕ ਹੋਰ ਬੰਦਾ ਦਿਖਾਉਣਾ ਇੱਥੇ, ਇੱਕ ਹੋਰ ਮੁੰਡਾ ਆਇਆ, ਕਿੱਥੇ ਆ? ਆਹ ਦੇਖੋ ਇੱਧਰ,
ਸਤਿ ਸ਼੍ਰੀ ਅਕਾਲ ਬਾਈ।
ਇਹ ਮੁੰਡਾ ਚੰਡੀਗੜ੍ਹ ਤੋਂ ਆਇਆ। ਇੱਕ ਕੱਲ ਪਰਸੋਂ ਮੇਰੇ ਨਾਲ ਗੱਲ ਹੋਈ, ਇਹ AI ਦੇ ਕੋਰਸਸ ਕਰਾਉਂਦਾ।
ਆ ਬਾਈ।
ਮੈਨੂੰ ਕਹਿੰਦਾ ਵੀਰ ਜੀ ਮੈਂ ਚਾਹੁੰਦਾ ਕਿ ਉੱਥੇ ਇਲਾਕੇ 'ਚ ਜਿਹੜੇ ਬੱਚੇ ਜਿਨ੍ਹਾਂ ਦੇ ਘਰ ਇਦਾਂ ਹੋ ਗਏ, ਮੈਂ ਉਹਨਾਂ ਨੂੰ ਕੋਰਸ ਆਨਲਾਈਨ ਕਰਾਵਾਂ।
ਹੂੰ
ਮੈਂ 3 ਦਿਨ ਤੋਂ ਕੀ ਕਰ ਰਿਹਾ, ਜਿਹੜੇ ਬੱਚੇ ਇੱਥੇ 10 ਤੋਂ ਲੈ ਕੇ ਪਲੱਸ 2 ਤੱਕ ਦੇ ਨੇ, ਜਿਹੜੀਆਂ ਕੁੜੀਆਂ ਜਿਹੜੇ ਘਰਾਂ 'ਚ ਬੈਠੀਆਂ ਨੇ, ਕੋਈ ਪਲੱਸ 2 ਕਰਕੇ ਰੁਕ ਗਈ ਹੈ ਨਾ, ਉਹਨਾਂ ਸਾਰੇ ਬੱਚਿਆਂ ਨੂੰ ਇਕੱਠੇ ਕਰਕੇ ਇਹਦਾ ਇੱਕ ਗਰੁੱਪ ਬਣਵਾਤਾ।
ਹੂੰ
ਇਹ ਉਹਨਾਂ ਨੂੰ ਸਿਖਾਉਣਾ ਸ਼ੁਰੂ ਕਰੂ। ਇਹ ਕਹਿੰਦਾ ਜਿਹੜੇ ਬੱਚਿਆਂ ਨੂੰ ਜ਼ਿਆਦਾ ਲੋੜ ਹੈ ਉਹਨਾਂ ਨੂੰ ਸ਼ੁਰੂ 'ਚ ਮੈਂ 8 ਤੋਂ 10 ਹਜ਼ਾਰ ਰੁਪਇਆ ਮੈਂ ਆਪਦੇ ਕੋਲੋਂ ਦਊਂਗਾ ਤਨਖਾਹ। 1.5 ਤੋਂ 2 ਮਹੀਨੇ ਤੱਕ ਉਹਨਾਂ ਨੂੰ ਟ੍ਰੇਨਡ ਕਰਕੇ 35 ਤੋਂ 40 ਹਜ਼ਾਰ ਰੁਪਇਆ ਘਰ ਬੈਠੇ ਉਹਨਾਂ ਨੂੰ ਪੇਮੈਂਟ ਲੈਣਾ।
ਘਰ ਬੈਠਿਆਂ ਨੂੰ ਕਮਾਉਣ ਲੱਗ ਜਾਣਗੇ।
ਜੇ ਉਹ 'ਚ 500-700 ਕੁੜੀ ਇਸ ਇਲਾਕੇ ਦੀ ਹੋ ਗਈ, ਉਹ 500-700 ਕੁੜੀ ਨੇ ਸਾਰਾ ਏਰੀਆ ਤਾਰ ਲੈਣਾ।
ਹਾਂਜੀ,
ਹੂੰ ਜੇ
ਸੋ ਸਾਡੀ ਨਾਲ ਉਹ ਵੀ
ਸਾਡੀ ਇਹੀ ਕੋਸ਼ਿਸ਼ ਆ ਕਿ ਹਰ ਘਰ ਦੇ ਵਿੱਚ ਆਪਾਂ AI ਲੈ ਕੇ ਜਾਈਏ।
ਕਿਤੇ ਨਾ ਕਿਤੇ ਹੂੰ
ਸਾਡੀ ਪਹਿਲੀ ਕੰਪਨੀ ਆ ਦਿੱਲੀ ਤੱਕ ਦੀ ਜਿਹੜੀ ਸਰਦਾਰ ਦੀ ਆ AI ਦੀ।
ਵਾਹ ਜੀ ਛੋਟੇ ਭਾਈ, ਵੱਡੀ ਗੱਲ ਤਾਂ ਐਡਾ ਵੱਡਾ ਹੜ੍ਹ ਸੰਤਾਪ ਝੱਲਣੇ ਲੋਕ, ਤੇ ਉਹਦੇ ਨਾਲ ਬਹੁਤ ਵੱਡੀਆਂ ਚੰਗੀਆਂ ਗੱਲਾਂ ਵੀ ਆ ਰਹੀਆਂ ਹਨ।
ਹਾਂਜੀ ਜੀ,
ਬਿਲਕੁਲ ਜੀ,
ਜੇ ਮਾੜਾ ਹੋਇਆ, ਦੁੱਖ ਹੋਇਆ ਨਾ, ਤਾਂ ਸੁੱਖ ਵੀ ਬਹੁਤ ਆ ਰਿਹਾ, ਬਹੁਤ ਵੱਡਾ ਜੀ।
ਇਹ ਰੋਜ਼ਗਾਰ ਕਿੰਨਾ ਵੱਡਾ ਮਿਲੂਗਾ।
ਤੇ AI ਆਉਣ ਵਾਲੇ ਸਮੇਂ ਦੀ ਸਭ ਤੋਂ ਵੱਡੀ
ਹਾਂਜੀ,
ਹਾਂ
ਜ਼ਰੂਰਤ ਆ, ਸਭ ਤੋਂ ਵੱਡੀ ਜ਼ਰੂਰਤ।
ਅਸੀਂ ਨੌਕਰੀ ਨਾਲ ਲਵਾਉਂਦੇ ਆ ਜੀ 100% ਸਾਡੀ ਕੰਪਨੀ।
ਸਾਡੇ ਕੋਲੇ ਜੀ ਸੁਪਨਿਆਂ ਦੇ ਘਰ 'ਚ ਬੱਚੇ ਨੇ ਜੀ, ਕਰੀਬ 40-42 ਬੱਚੇ ਨੇ ਜਿਹੜੇ ਜਿਨ੍ਹਾਂ ਦੇ ਮੰਮੀ ਪਾਪਾ ਹੈ ਨਹੀਂ, ਜਾਂ ਚਿੱਟਾ ਲਾਉਂਦੇ ਸੀ ਜਾਂ ਕੋਈ ਹੋਰ ਸੀ,
ਹਾਂਜੀ,
ਹਾਂ,
ਉਹ ਬੱਚਿਆਂ ਨੂੰ ਵੀ ਲੋੜ ਆ। ਅਸੀਂ ਤੁਹਾਡੀ ਮਦਦ ਚਾਹੁੰਦੇ ਆ।
ਤੁਸੀਂ ਸਾਡਾ ਨੰਬਰ ਲਓ, ਜਦੋਂ ਮਰਜ਼ੀ ਸਾਨੂੰ ਫੋਨ ਕਰੋ, ਅਸੀਂ ਕਰਨਾ।
ਸਾਡੇ ਨਾਲ ਵੀ ਅੱਜ ਬੱਚੇ ਆਏ ਆ। ਹਾਂ, ਕੋਈ ਨਾ, ਆਪਾਂ ਨੰਬਰ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ, ਕਰਦੇ ਹਾਂ ਜੀ।
ਹਾਂਜੀ, ਬਿਲਕੁਲ ਜੀ।
ਇਹ ਤੋਂ ਬਾਅਦ ਮੈਂ ਇਹਨੂੰ ਉੱਥੇ ਇੱਕ ਅੱਧ ਦਿਨ ਲਈ ਆਉਂਗਾ।
ਭੇਜਿਓ, ਮਿਲਾਇਓ, ਉੱਥੇ ਗੇੜਾ
ਹਾਂ,
ਹਾਂਜੀ।
ਕਢਾਇਓ।
ਲਈ ਆਉਂਗਾ ਨਾਲ ਮੈਂ
ਤੇ ਨਿੱਕੂ ਵੀਰੇ, ਤੁਹਾਡਾ ਫੇਰ ਤੋਂ ਧੰਨਵਾਦ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀਆਂ ਬਖਸ਼ੇ। ਐਸੇ ਸੈਲੀਬ੍ਰਿਟੀ ਚਾਹੀਦੇ ਆ ਸਾਡੇ, ਐਸੇ ਲੋਕਾਂ ਦੀ ਸਾਨੂੰ ਲੋੜ ਆ ਜਿਹੜੇ ਲੋਕ ਜੇ ਸੁੱਖ ਦੇ ਵਿੱਚ ਨਾਲ ਸਾਡੇ ਖੜੇ ਹੁੰਦੇ ਆ, ਸਾਨੂੰ ਸੁੱਖ ਦੇ ਵਿੱਚ ਸਾਡੇ ਆ ਕੇ ਸਾਡੀਆਂ ਖੁਸ਼ੀਆਂ 'ਚ ਵਾਧਾ ਕਰਦੇ ਆ, ਤੇ ਦੁੱਖ ਦੇ ਵਿੱਚ ਆ ਕੇ ਵੀ ਇਹ ਸਾਨੂੰ ਖੁਸ਼ੀਆਂ ਵੰਡ ਰਹੇ ਨੇ। ਦੁੱਖ ਦੇ ਵਿੱਚ ਵੀ ਆ ਕੇ ਸਾਡੀ ਖੁਸ਼ੀ ਦਾ ਕਾਰਨ ਬਣ ਰਹੇ ਨੇ, ਸੁੱਖ ਦਾ ਕਾਰਨ ਬਣ ਰਹੇ ਨੇ। ਐਸੇ ਲੋਕਾਂ ਨੂੰ ਸਲਾਮ ਆ ਸਾਡਾ। ਬਹੁਤ ਬਹੁਤ ਧੰਨਵਾਦ ਨਿੱਕੂ ਵੀਰੇ।
Thank you, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।